ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ, ਕਿਉਂਕਿ ਜਦੋਂ ਤੁਸੀਂ ਕੁਦਰਤ ਦੇ ਵਿੱਚ ਜਾ ਕੇ, ਉਹਦੀ ਗੋਦ ਵਿੱਚ ਜਾ ਕੇ ਉਹਦੀ ਸੇਵਾ ਕਰਦੇ ਹੋ, ਕਿਉਂਕਿ ਆਪਾਂ ਕੁਦਰਤ ਤੋਂ ਬਿਨਾਂ ਕੁਛ ਨਹੀਂ ਹੈਗੇ। ਪੰਜਾਂ ਤੱਤਾਂ ਦਾ ਇਹ ਸਰੀਰ ਬਣਿਆ ਹੈ, ਇੱਕ ਵੀ ਤੱਤ ਦੀ ਘਾਟ ਹੋ ਜਾਵੇ ਤਾਂ ਬੰਦਾ ਖਤਮ ਹੋ ਜਾਂਦਾ ਹੈ। ਸੋ ਇਹ ਜਿਹੜੀ ਕੁਦਰਤ ਆ, ਇਹਦੇ ਵਿੱਚੋਂ ਸਾਨੂੰ ਪੰਜ ਤੱਤ ਮਿਲਦੇ ਨੇ, ਸਾਨੂੰ ਜੀਵਨ ਮਿਲਦਾ ਹੈ। ਖਾਸ ਕਰਕੇ ਜਿਹੜੀ ਇਹ ਸ਼ੁੱਧ ਹਵਾ ਇਹਦੇ ਨਾਲ ਹੁੰਦੀ ਆ, ਪ੍ਰਕਿਰਤੀ ਸਾਨੂੰ ਖਾਣ ਨੂੰ ਦਿੰਦੀ ਆ ਸਾਰਾ ਕੁਛ। ਇਸ ਕਰਕੇ ਜਦੋਂ ਜਦੋਂ ਅਸੀਂ ਚੰਗੇ ਚੰਗੇ ਕਰਮ ਕਰਦੇ ਹਾਂ ਤਾਂ ਕੁਦਰਤ ਵੀ ਮਿਹਰਬਾਨ ਹੁੰਦੀ ਆ। ਸੋ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲੇਖਿਆ। ਸੋ ਪਰਮਾਤਮਾ ਦਾ ਸ਼ੁਕਰ ਹੈ, ਸੱਚੇ ਪਾਤਸ਼ਾਹ ਦਾ ਸ਼ੁਕਰ ਹੈ ਕਿ ਉਹਨੇ ਐਦਾਂ ਦੀਆਂ ਸੋਹਣੀਆਂ ਸੋਹਣੀਆਂ ਡਿਊਟੀਆਂ ਸਾਡੀਆਂ ਲਗਾਈਆਂ ਨੇ ਕਿ ਅਸੀਂ ਚੰਗੇ ਕੰਮ ਕਰ ਸਕੀਏ ਆਪਣੀ ਨੇਚਰ ਵਾਸਤੇ। ਸੋ ਅੱਜ ਸਾਰਿਆਂ ਨਾਲ ਅਸੀਂ ਰਲ ਕੇ ਆਪਣਾ ਜਿਹੜਾ ਇਹ ਘਰ ਦਾ ਪੂਰੀ ਸਾਡੀ ਸੜਕ ਹੈਗੀ, ਉੱਧਰ ਲਗਾਵਾਂਗੇ ਬੂਟੇ। ਬਾਕੀ ਸਰਦੂਲ ਜੀ ਦੀ ਕਬਰ ਤੱਕ ਜਿੰਨਾ ਵੀ ਰਸਤਾ ਹੈਗਾ ਸਾਡਾ, ਉਹ ਕੋਸ਼ਿਸ਼ ਕਰਾਂਗੇ ਕਿ ਉਹ ਸਾਰੇ ਰਸਤੇ ਦੇ ਵਿੱਚ ਅਸੀਂ ਫਲਦਾਰ ਬੂਟੇ, ਫੁੱਲਾਂ ਵਾਲੇ ਬੂਟੇ, ਛਾਂਦਾਰ ਬੂਟੇ ਲਾਈਏ, ਤਾਂ ਕਿ ਕੋਈ ਵੀ ਰਾਹੀ ਆਉਂਦਾ ਜਾਂਦਾ ਛਾਂ ਦੇ ਵਿੱਚ ਬੈਠ ਸਕੇ, ਸਾਹ ਲੈ ਸਕੇ। ਔਰ ਫਲ ਵੀ ਲਗਾਵਾਂਗੇ, ਜਿਹੜਾ ਮਰਜ਼ੀ ਆ ਕੇ ਫਲ ਤੋੜ ਕੇ ਖਾ ਸਕੇ। ਫੁੱਲਾਂ ਦੇ ਨਾਲ ਮਹਿਕ ਆਏਗੀ, ਖੁਸ਼ਬੂ ਆਏਗੀ, ਵਾਤਾਵਰਨ ਸੋਹਣਾ ਹੋਏਗਾ। ਸੋ ਜਿੰਨਾ ਵੀ ਦਰਖਤ ਬੂਟੇ ਜਿੰਨੇ ਵੀ ਆਪਾਂ ਵੱਧ ਤੋਂ ਵੱਧ ਕਿਤੇ ਨਾ ਕਿਤੇ ਲਾਵਾਂਗੇ, ਇਹਦੇ ਨਾਲ ਜਿਹੜਾ ਵਾਤਾਵਰਨ ਆ ਪਿਓਰ ਹੁੰਦਾ ਹੈ, ਸ਼ੁੱਧੀਕਰਨ ਹੁੰਦਾ ਹੈ। ਅੱਗੇ ਹਵਨ ਹੋਇਆ ਕਰਦੇ ਸੀਗੇ, ਹਵਨ ਦੇ ਨਾਲ ਸ਼ੁੱਧੀਕਰਨ ਹੁੰਦਾ ਸੀ। ਸੋ ਹੁਣ ਅੱਜ ਕੱਲ੍ਹ ਹਵਨ ਦਾ ਵੀ ਬਹੁਤ ਹੀ ਰਿਵਾਜ ਘਟ ਗਿਆ। ਖੈਰ, ਸਾਡੇ ਤਾਂ ਘਰ ਦੇ ਵਿੱਚ ਹਮੇਸ਼ਾ ਹਵਨ ਅਸੀਂ ਕਰਵਾਈਦਾ ਹੈ, ਸਾਲ 'ਚ ਤਿੰਨ ਚਾਰ ਵਾਰੀ ਹਵਨ ਕਰਵਾਈਦਾ, ਸੋਹਣੀ ਸਮੱਗਰੀ ਦੇਸੀ ਘਿਓ ਪਾ ਕੇ। ਤੇ ਮੇਰੇ ਅੰਦਰ ਦੇ ਤੁਸੀਂ ਦੇਖੋਗੇ, ਘਰ ਦੇ ਅੰਦਰ ਇੰਨੇ ਜ਼ਿਆਦਾ ਫਲਾਂ ਦੇ, ਛਾਂਦਾਰ, ਸਾਰੇ ਤਰ੍ਹਾਂ ਦੇ ਬੂਟੇ ਲੱਗੇ ਹੋਏ ਨੇ, ਬਹੁਤ ਵੱਡੇ ਵੱਡੇ ਭਾਰੇ ਭਾਰੇ ਦਰਖਤ ਲੱਗੇ ਹੋਏ ਨੇ, ਕਿਉਂਕਿ ਮੈਨੂੰ ਨੇਚਰ ਦੇ ਵਿੱਚ ਰਹਿਣਾ ਬਹੁਤ ਚੰਗਾ ਲੱਗਦਾ ਹੈ। ਪਤਾ ਨਹੀਂ ਤਾਂ ਮੈਂ ਰੋਪੜ ਦੀ ਧਰਤੀ ਵਿੱਚ ਉੱਥੇ ਜੰਮੀ ਆ, ਉੱਥੇ ਪਹਾੜ, ਪਾਣੀ, ਸਤਲੁਜ ਦਰਿਆ ਏ, ਉਹਦੇ ਕੰਢੇ ਜਨਮ ਹੋਇਆ ਮੇਰਾ ਤੇ ਉੱਥੇ ਪ੍ਰਕਿਰਤੀ ਦੇ ਵਿੱਚ ਜਨਮ ਹੋਇਆ। ਸ਼ਾਇਦ ਇਸ ਕਰਕੇ ਮੈਨੂੰ ਇੱਦਾਂ ਹਰਿਆਵਲ ਦੇ ਵਿੱਚ ਰਹਿਣਾ ਸੋਹਣਾ ਲੱਗਦਾ ਹੈ। ਸੋ ਅੱਜ ਅਸੀਂ ਬੂਟੇ ਲਾਵਾਂਗੇ। ਮੇਰੀ ਜਿਹੜੀ ਮੈਨੂੰ ਸਹਿਯੋਗ ਦੇ ਰਹੇ ਨੇ ਹਰ ਮੈਦਾਨ ਫਤਿਹ ਸੇਵਾ ਦਲ ਜਿਹੜਾ ਸਾਡਾ ਹੈਗਾ ਇਹ ਖੰਨੇ ਦਾ, ਇਹਨਾਂ ਦਾ ਸਾਰਿਆਂ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਵੀ ਇਹ ਮੈਨੂੰ ਇੰਨਾ ਜ਼ਿਆਦਾ ਸਹਿਯੋਗ ਦੇ ਰਹੇ ਨੇ। ਸੋ ਸਾਨੂੰ ਸਾਰੇ ਜਣੇ ਆਸ਼ੀਰਵਾਦ ਦਿਓ ਕਿ ਇਹ ਪ੍ਰਫੁੱਲਤ ਹੋਣ, ਅਸੀਂ ਇਹਨਾਂ ਦੀ ਸੇਵਾ ਵੀ ਕਰਾਂਗੇ। ਹੁਣ ਬਰਸਾਤਾਂ ਦੇ ਵਿੱਚ ਸਾਨੂੰ ਇਹ ਹੈ ਕਿ ਜੜ ਫੜ ਲੈਣਗੇ, ਵਧੀਆ ਹੋ ਜਾਣਗੇ। ਉਸ ਤੋਂ ਬਾਅਦ ਵੀ ਅਸੀਂ ਇਹ ਰਕਸ਼ਾ ਕਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਅੱਲਾ ਭਗਵਾਨ ਔਰ ਰਾਮ ਸਾਡੇ ਸਿਰ ਤੇ ਹੱਥ ਰੱਖੇ। ਜਦੋਂ ਜਦੋਂ ਗਰਮੀ ਆਊਗੀ, ਅਸੀਂ ਟੈਂਕਰ ਦੇ ਨਾਲ ਇਹਦੇ ਵਿੱਚ ਪਾਣੀ ਵੀ ਪਾਉਂਦੇ ਰਵਾਂਗੇ ਸਾਰੇ। ਇਸ ਕਰਕੇ ਜੀ ਉਹਨਾਂ ਨੂੰ ਸਮਝ ਨਹੀਂ ਹੈਗੀ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਜੀਵਨ ਤਾਂ ਕੁਦਰਤ ਆ।
ਜਦੋਂ ਕੈਮੀਕਲਸ ਜਾਂ ਧੂੰਆਂ ਧੁਆਰ ਆਪਾਂ ਸੋਚਦੇ ਵੀ ਚੱਲ ਇੱਥੇ ਕਿਹੜਾ ਸਾਡਾ ਘਰ, ਸਾਡੇ ਘਰ ਤਾਂ ਨਹੀਂ ਆ ਰਿਹਾ ਧੂੰਆਂ, ਅਸੀਂ ਇੱਥੇ ਲਾ ਦਿਓ। ਤੁਹਾਡੇ ਘਰ 'ਚ ਨਹੀਂ ਆ ਰਿਹਾ, ਵਾਤਾਵਰਨ 'ਚ ਤਾਂ ਆ ਰਿਹਾ, ਵਾਤਾਵਰਨ 'ਚੋਂ ਤੁਹਾਡੇ ਘਰ 'ਚ ਜਾਣਾ ਹੈ। ਤੁਸੀਂ ਜਿਹੜੇ ਲਿਫਾਫੇ ਨੇ, ਗੰਦ ਆ, ਤੁਸੀਂ ਐਡਾ ਐਡਾ ਢੇਰ ਲਾ ਕੇ ਰਸਤਿਆਂ ਦੇ ਵਿੱਚ ਸੁੱਟ ਦਿੰਦੇ ਹੋ। ਇੱਕ ਤਾਂ ਗੰਦਗੀ ਆ, ਤੁਹਾਡਾ ਸ਼ਹਿਰ ਆ, ਆਪਣਾ ਹਿੰਦੁਸਤਾਨ ਆ, ਸਾਡਾ ਪੰਜਾਬ ਆ, ਸਾਡਾ ਸ਼ਹਿਰ ਆ ਇਹ, ਸਾਡੀ ਡਿਊਟੀ ਬਣਦੀ ਆ। ਸਾਰੀਆਂ ਡਿਊਟੀਆਂ ਸਰਕਾਰ ਦੀਆਂ ਹੀ ਨਹੀਂ ਹੁੰਦੀਆਂ ਕਿ ਉਹਨਾਂ ਨੇ ਕਰਨਾ ਹੈ, ਸਾਡੀਆਂ ਵੀ ਡਿਊਟੀਆਂ ਆ। ਅਸੀਂ ਇੱਥੇ ਰਹਿੰਦੇ, ਇਸ ਧਰਤੀ ਤੇ ਅਸੀਂ ਰਹਿੰਦੇ ਹਾਂ, ਸਾਡੇ ਘਰ ਨੇ, ਸਾਡਾ ਆਲਾ ਦੁਆਲਾ, ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ ਹੈ। ਕਹਿੰਦੇ ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੀ ਵੀ ਆਪਣੀ ਹਰ ਬੰਦੇ ਦੀ ਡਿਊਟੀ ਬਣਦੀ ਹੈ ਕਿ ਆਪਣਾ ਜਿੱਥੇ ਤੱਕ ਹੋ ਸਕੇ ਸਫਾਈ ਰੱਖੋ। ਹੁਣ ਬਾਹਰਲੇ ਦੇਸ਼ਾਂ 'ਚ ਜਾਈਦਾ ਹੈ, ਜਦੋਂ ਲੋਕ ਜਾਂਦੇ ਨੇ, ਸਫ਼ਰ ਕਰਦੇ ਨੇ ਜਾਂ ਕਿਤੇ ਵੀ ਹੁੰਦੇ ਨੇ, ਕੁਝ ਖਾਂਦੇ ਪੀਂਦੇ ਨੇ, ਉਹਨਾਂ ਦੇ ਨਾਲ ਇੱਕ ਪੋਲੀਥੀਨ ਹੁੰਦਾ, ਲਿਫਾਫਾ ਹੁੰਦਾ ਹੈ, ਸਾਰਾ ਕਚਰਾ ਕੁਚਰਾ ਉਹਦੇ ਵਿੱਚ ਪਾ ਕੇ ਰੱਖ ਲੈਂਦੇ ਨੇ। ਜਦੋਂ ਕਿਤੇ ਕੋਈ ਡਸਟਬਿਨ ਵੱਡਾ ਕੋਈ ਕਿਤੇ ਇੱਦਾਂ ਦਾ ਆਉਂਦਾ, ਉਹਦੇ ਵਿੱਚ ਪਾ ਦਿੰਦੇ ਨੇ। ਇੱਦਾਂ ਨਹੀਂ ਕਿ ਰਸਤਿਆਂ ਦੇ ਵਿੱਚ, ਸੜਕਾਂ ਦੇ ਉੱਤੇ ਖਿਲਾਰ ਦਿੰਦੇ ਨੇ। ਸੋ ਜੇ ਸਾਨੂੰ ਵੀ ਇੱਦਾਂ ਸਮਝ ਆ ਜਾਵੇ, ਅਸੀਂ ਸਾਰੇ ਇਸ ਚੀਜ਼ ਦਾ ਪਾਲਣਾ ਕਰਨ ਲੱਗ ਜਾਈਏ, ਸਾਡਾ ਹੀ ਉਹਦੇ ਵਿੱਚ ਫਾਇਦਾ ਹੈ। ਅਸੀਂ ਗੰਦਗੀ ਤੋਂ ਬਚਾਂਗੇ, ਉਹਦੇ ਨਾਲ ਬਿਮਾਰੀਆਂ ਪੈਂਦੀਆਂ। ਜਦੋਂ ਆਪਾਂ ਕੂੜਾ ਕਰਕਟ ਸੁੱਟਦੇ ਹਾਂ ਸੜਕਾਂ ਦੇ ਉੱਤੇ, ਉਹਦੇ ਨਾਲ ਬਿਮਾਰੀਆਂ ਪੈਂਦੀਆਂ ਨੇ, ਉੱਡ ਉੱਡ ਕੇ ਕਿਤੇ ਕਿਤੇ ਜਾਂਦਾ ਹੈ, ਵਾਤਾਵਰਨ ਖਰਾਬ ਹੁੰਦਾ, ਫਿਰ ਇਹ ਕੁਦਰਤ ਸਰਾਪ ਦਿੰਦੀ ਆ। ਜਿਹੜੀਆਂ ਅੱਜ ਇੰਨੀਆਂ ਬਿਮਾਰੀਆਂ, ਲੋਕ ਪਰੇਸ਼ਾਨੀ 'ਚ ਘੁੰਮਦੇ ਨੇ, ਡਿਪਰੈਸ਼ਨ ਆ, ਕਿਸੇ ਕੋਲ ਜੌਬ ਨਹੀਂ ਹੈ, ਕਿਸੇ ਕੋਲ ਕੁਛ ਆ, ਉਹ ਕੁਦਰਤ ਦੀ ਮਾਰ ਪੈਂਦੀ ਹੈ। ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹ ਕੁਦਰਤ ਬਣਾਈ ਆ। ਤੇ ਕੁਦਰਤ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਨੇ ਇੱਕ ਪ੍ਰੋਗਰਾਮਿੰਗ ਹੁੰਦੀ ਆ ਕੰਪਿਊਟਰ ਦੇ ਵਿੱਚ, ਅੱਜ ਕੰਪਿਊਟਰ ਦਾ ਯੁੱਗ ਆ, ਇੰਟਰਨੈਟ ਦਾ ਯੁੱਗ ਆ, ਤੁਹਾਨੂੰ ਸਾਰਿਆਂ ਨੂੰ ਸਮਝ ਆ, ਹਰ ਬੰਦੇ ਨੂੰ ਸਮਝ ਆ ਕਿ ਇੱਕ ਹਰ ਚੀਜ਼ ਦੀ ਪ੍ਰੋਗਰਾਮਿੰਗ ਹੁੰਦੀ ਆ। ਇੱਕ ਬੰਦਾ ਪ੍ਰੋਗਰਾਮਿੰਗ ਕਰ ਦਿੰਦਾ, ਫਿਰ ਉਹਦੇ ਹਿਸਾਬ ਨਾਲ ਸਾਰਾ ਕੁਝ ਚੱਲਦਾ ਹੈ। ਸੋ ਪਰਮਾਤਮਾ ਨੇ ਪ੍ਰੋਗਰਾਮਿੰਗ ਬਣਾ ਕੇ ਕੁਦਰਤ ਬਣਾਈ ਹੈ ਇਹ, ਇਹਦੇ ਵਿੱਚ ਸਾਰਾ ਕੁਝ ਚੱਲਦਾ ਹੈ। ਜੇ ਆਪਾਂ ਇਹਦੀ ਪਾਲਣਾ ਕਰਾਂਗੇ, ਨੇਚਰ ਦੀ ਪਾਲਣਾ ਕਰਾਂਗੇ, ਤਾਂ ਸਾਡਾ ਜੀਵਨ ਸੁਖੀ ਰਹੂਗਾ, ਅਸੀਂ ਆਨੰਦ ਵਿੱਚ ਰਹਾਂਗੇ, ਅਸੀਂ ਬਿਮਾਰੀਆਂ ਤੋਂ ਮੁਕਤ ਰਹਾਂਗੇ ਔਰ ਇਹ ਸਾਡਾ ਆਲਾ ਦੁਆਲਾ ਖੁਸ਼ਬੂਆਂ ਨਾਲ ਭਰ ਜੇ। ਜਿੰਨਾ ਵੀ ਹੋ ਸਕੇ ਜੀ, ਅਸੀਂ ਤਾਂ ਇਹੀ ਕਹਿੰਦੇ, ਚਲੋ ਜੇ ਤੁਹਾਨੂੰ ਨਹੀਂ ਟਾਈਮ ਮਿਲਦਾ, ਘੱਟੋ ਘੱਟ ਆਪਣਾ ਜੋ ਤੁਹਾਡਾ ਜਨਮ ਦਿਨ ਹੁੰਦਾ ਹੈ, ਆਪਣੇ ਆਪਣੇ ਜਨਮ ਦਿਨ ਤੇ ਜਾਂ ਆਪਣੇ ਬੱਚਿਆਂ ਦੇ ਜਨਮ, ਤੁਹਾਡੇ ਬੱਚੇ ਛੋਟੇ ਨੇ, ਉਹਨਾਂ ਦੇ ਜਨਮ ਦਿਨ ਤੇ ਘੱਟੋ ਘੱਟ 5-10 ਪੌਦੇ ਤਾਂ ਕਿਤੇ ਨਾ ਕਿਤੇ ਆਸੇ-ਪਾਸੇ ਲਗਾ ਦਿਓ, ਆਪਣੇ ਘਰ 'ਚ ਲਗਾ ਲਓ, ਆਪਣੇ ਘਰ ਦੇ ਵਿੱਚ ਲਗਾ ਲਓ। ਜੇ ਜਗ੍ਹਾ ਹੈਗੀ ਹੈ, ਜਗ੍ਹਾ ਘੱਟ ਆ, ਗਮਲਿਆਂ 'ਚ ਲਗਾ ਲਓ, ਛੱਤਾਂ ਤੇ ਵੀ ਤੁਸੀਂ ਲਗਾ ਸਕਦੇ ਹੋ, ਕਿਉਂਕਿ ਤੁਹਾਡੇ ਘਰ ਨੂੰ ਸ਼ੁੱਧ ਕਰਨਾ ਉਹਨੇ, ਬਿਮਾਰੀਆਂ ਤੋਂ ਰਹਿਤ ਹੋਣਾ ਹੈ। ਤੁਲਸੀ ਲਗਾਓ ਵੱਧ ਤੋਂ ਵੱਧ, ਜਾਮਣ ਲਗਾਓ, ਅੰਬ ਲਗਾਓ, ਹਰ ਸ਼ਿੰਗਾਰ ਦੇ ਬੂਟੇ ਲਗਾਓ, ਅਰਜੁਨ ਛਾਲ ਲਗਾਓ। ਅਰਜੁਨ ਛਾਲ ਤੁਹਾਡੇ ਵਾਸਤੇ ਬਹੁਤ ਫਾਇਦੇਮੰਦ ਹੈ। ਇਹ ਬੂਟੇ ਸਾਨੂੰ ਜ਼ਿੰਦਗੀ ਦਿੰਦੇ ਨੇ, ਇਹਨਾਂ ਦੇ ਨਾਲ ਦਵਾਈਆਂ ਬਣਦੀਆਂ ਨੇ। ਤੁਸੀਂ ਦੇਖਿਆ ਹੋਣਾ ਮੇਰਾ ਸੁਭਾਸ਼ ਗੋਇਲ ਜੀ ਦੇ ਨਾਲ ਸ਼ੋਅ ਹੁੰਦਾ ਹੈ, ਉਹਦੇ ਵਿੱਚ ਉਹ ਪ੍ਰਕਿਰਤੀ ਤੋਂ ਹੀ ਸਾਰੇ ਇਹ ਪੇੜ ਪੌਦਿਆਂ ਤੋਂ, ਜੜੀਆਂ ਬੂਟੀਆਂ ਤੋਂ ਹੀ ਦਵਾਈਆਂ ਤਿਆਰ ਕਰਦੇ ਨੇ।
ਸੋ ਉਹ ਨੁਕਸਾਨ ਵੀ ਨਹੀਂ ਕਰਦੀ, ਉਹਦੇ ਵਿੱਚ ਕਿਸੇ ਤਰ੍ਹਾਂ ਦਾ ਰਸਾਇਣ ਨਹੀਂ ਹੁੰਦਾ, ਕੈਮੀਕਲ ਨਹੀਂ ਹੁੰਦਾ, ਸ਼ੁੱਧ ਇਸ ਨੇਚਰ ਤੋਂ ਦਵਾਈਆਂ ਬਣਦੀਆਂ ਨੇ। ਜੇ ਹੁਣ ਅਸੀਂ ਆਪਣੇ ਘਰਾਂ ਦੇ ਵਿੱਚ ਹੀ ਇੱਦਾਂ ਦੇ ਬੂਟੇ ਲਗਾ ਲਈਏ, ਨਾਲ ਤੇ ਹਰਿਆਵਲ, ਨਾਲੇ ਆਕਸੀਜਨ ਸ਼ੁੱਧ, ਨਾਲੇ ਕੋਈ ਬਿਮਾਰੀ ਠਮਾਰੀ ਹੈ ਤਾਂ ਤੁਸੀਂ ਉੱਥੇ ਪੱਤੇ ਤੋੜੋ, ਆਪ ਖਾਓ। ਹਰ ਸ਼ਿੰਗਾਰ ਬਹੁਤ ਅੱਛਾ ਹੈ। ਹਰ ਸ਼ਿੰਗਾਰ ਦੇ ਪੱਤਿਆਂ ਦਾ ਤੁਸੀਂ ਚਾਹ ਬਣਾ ਕੇ ਪੀਓ, ਫੁੱਲ ਪਾਓ ਵਿੱਚ, ਖੁਸ਼ਬੂਦਾਰ ਨਾਲੇ ਸਵਾਦ ਚਾਹ ਬਣਦੀ ਆ। ਨਾਲੇ ਜਿਹੜੇ ਤੁਹਾਡੇ ਜੋੜਾਂ ਜੂੜਾਂ 'ਚ ਦਰਦ ਹੁੰਦਾ ਹੈ, ਯੂਰਿਕ ਐਸਿਡ ਵਧਿਆ ਹੁੰਦਾ, ਉਹ ਖਤਮ ਹੁੰਦਾ ਹੈ। ਅਮਰੂਦ ਦੇ ਪੱਤੇ ਆ, ਸ਼ੂਗਰ ਵਾਸਤੇ ਬਹੁਤ ਚੰਗੇ ਆ। ਜਾਮਣ ਬਹੁਤ ਅੱਛੀ ਹੈ ਸ਼ੂਗਰ ਵਾਲਿਆਂ ਵਾਸਤੇ। ਅੰਬ ਤਾਂ ਚਲੋ ਤੁਹਾਨੂੰ ਪਤਾ ਹੀ ਆ ਕਿ ਕਿੰਨਾ ਵਧੀਆ, ਸਵੇਰੇ ਸਵੇਰੇ ਅੰਬ ਤੁਸੀਂ ਖਾਓ, ਸ਼ੁੱਧ ਅੰਬ ਖਾਓ। ਬਾਜ਼ਾਰ ਦੇ ਵਿੱਚ ਤਾਂ ਹੁਣ ਤੁਹਾਨੂੰ ਟੀਕਿਆਂ ਵਾਲੇ, ਰਸਾਇਣ ਵਾਲੇ ਅੰਬ ਮਿਲਦੇ ਨੇ, ਦਵਾਈਆਂ ਛਿੜਕੀਆਂ ਹੁੰਦੀਆਂ ਸਬਜ਼ੀਆਂ ਦੇ ਵਿੱਚ ਵੀ, ਫਰੂਟਾਂ ਦੇ ਉੱਤੇ ਵੀ। ਘਰਾਂ ਦੇ ਵਿੱਚ ਲਗਾਓ, ਜਿਹਦੇ ਕੋਲ ਖੁੱਲ੍ਹੀ ਜਗ੍ਹਾ ਹੈ ਉਹ ਤਾਂ ਲਗਾਓ, ਫਰੂਟਾਂ ਦੇ ਦਰਖਤ ਲਗਾਓ, ਤੁਲਸੀ ਜ਼ਰੂਰ ਲਗਾਓ, ਸੁਹੰਜਣਾ ਦੀਆਂ ਬੂਟੇ ਲਗਾਓ। ਬਹੁਤ ਸਾਰੇ ਬੂਟੇ ਨੇ, ਨੈੱਟ ਤੇ ਸਰਚ ਕਰੋ ਵੀ ਕਿਹੜੀ ਬਿਮਾਰੀ ਵਾਸਤੇ ਕਿਹੜਾ ਬੂਟਾ ਠੀਕ ਹੁੰਦਾ ਹੈ। ਆਪਣੇ ਘਰਾਂ ਵਿੱਚ ਲਗਾਓ, ਨਾਲੇ ਸ਼ੋਭਾ ਘਰ ਦੀ, ਨਾਲੇ ਬਿਮਾਰੀਆਂ ਤੋਂ ਤੁਸੀਂ ਬਚੋਗੇ, ਨਾਲੇ ਖੁਸ਼ਬੂਦਾਰ ਔਰ ਨਾਲੇ ਆਕਸੀਜਨ ਸ਼ੁੱਧ ਹੋ ਜਾਏਗੀ। ਜੇ ਤੁਹਾਡੇ ਘਰ 'ਚ ਜਗ੍ਹਾ ਘੱਟ ਆ, ਗਮਲੇ 'ਚ ਲਗਾ ਸਕਦੇ ਹੋ, ਤੇ ਬਾਕੀ ਬਾਹਰ ਕਿਤੇ ਵੀ ਜਾ ਕੇ ਜਿੱਥੇ ਤੁਹਾਨੂੰ ਲੱਗਦਾ ਰੜਾ ਜਿਹਾ ਮੈਦਾਨ ਆ, ਇੱਥੇ ਲੋੜ ਆ ਦਰਖਤਾਂ ਦੀ, ਉੱਥੇ ਜਾ ਕੇ ਲਗਾਓ। ਜੇ ਤੁਸੀਂ ਪੰਜ ਪੰਜ ਬੂਟੇ ਵੀ ਲਗਾ ਕੇ ਹਰ ਸਾਲ ਉਹਦੀ ਪਾਲਣਾ ਕਰੋਗੇ, ਮੇਰੇ ਖਿਆਲ ਤੁਹਾਡੇ ਕਰਮ ਵੀ ਸ਼ੁੱਧ ਹੋ ਜਾਣਗੇ, ਕੁਦਰਤ ਮਿਹਰਬਾਨ ਹੋ ਜਾਏਗੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਸਹੀ ਹੋ ਜਾਂਦੀਆਂ, ਤੁਹਾਡੇ ਜ਼ਿੰਦਗੀ ਦੀ ਜਿਹੜੇ ਰਾਹ ਉਹ ਵੀ ਸਹੀ ਹੋ ਜਾਂਦਾ ਹੈ। ਦੇਖੋ, ਬਿਨਾਂ ਵਜ੍ਹਾ ਤੋਂ ਦਰਖਤ ਕੱਟਣਾ ਬਹੁਤ ਮਾੜੀ ਗੱਲ ਆ, ਪਾਪ ਸਮਝਿਆ ਜਾਂਦਾ। ਸਾਡੇ ਸ਼ਾਸਤਰਾਂ 'ਚ ਲਿਖਿਆ ਕਿ ਪਾਪ ਆ, ਕਿਉਂਕਿ ਸਾਡਾ ਜੀਵਨ ਹੈ, ਸਾਨੂੰ ਜ਼ਿੰਦਗੀ ਦਿੰਦੇ, ਸਾਨੂੰ ਆਕਸੀਜਨ ਦਿੰਦੇ ਨੇ। ਜੇ ਆਕਸੀਜਨ ਨਹੀਂ ਹੋਊਗੀ ਤਾਂ ਸਾਹ ਕਿੱਥੋਂ ਲਓਗੇ? ਕੁਦਰਤ ਨੇ ਤੁਹਾਨੂੰ ਦਿਖਾਇਆ ਨਾ, ਕੋਵਿਡ ਦੇ ਵਿੱਚ ਸਿਲੰਡਰ ਲੱਗੇ ਹੋਏ ਸੀ ਆਕਸੀਜਨ ਦੇ, ਸਾਹ ਨਹੀਂ ਸੀ ਆ ਰਿਹਾ, ਐਡੇ ਐਡੇ ਮਹਿੰਗੇ ਸਿਲੰਡਰ ਲਾ ਲਾ ਕੇ ਬੰਦੇ ਬੈਠੇ ਸੀ। ਤੇ ਇਹ ਤਾਂ ਰੱਬ ਨੇ ਐਡੀ ਸ਼ੁੱਧ ਹਵਾ ਦਿੱਤੀ ਹੋਈ ਆ। ਇਹ ਜਿਹੜੇ ਬੂਟੇ ਨੇ, ਇਹ ਸਾਨੂੰ ਸ਼ੁੱਧ ਹਵਾ ਦਿੰਦੇ, ਆਕਸੀਜਨ ਦਾ ਭੰਡਾਰ ਇਹ। ਤੇ ਸਾਨੂੰ ਤਾਂ ਇੱਕ ਵਾਰੀ ਰੱਬ ਨੇ ਹਿਲਾ ਵੀ ਦਿੱਤਾ, ਕੁਦਰਤ ਨੇ ਹਿਲਾ ਕੇ ਸਾਨੂੰ ਸਮਝਾ ਵੀ ਦਿੱਤਾ ਕਿ ਬੂਟਿਆਂ ਦਾ ਤੁਸੀਂ, ਦਰਖਤਾਂ ਦਾ ਨਾਸ਼ ਨਾ ਕਰੋ। ਪਰ ਜੇ ਤੁਸੀਂ, ਚਲੋ ਕੋਈ ਕੰਮ ਚੱਲ ਰਿਹਾ, ਕੋਈ ਸੜਕ ਬਣਨੀ ਹੈ, ਕੁਝ ਹੋਣਾ ਹੈ, ਜਿੱਥੋਂ ਜਿੱਥੋਂ ਤੁਸੀਂ ਦਰਖਤ ਕੱਟ ਰਹੇ ਹੋ, ਇੱਕ ਤਾਂ ਉਹ ਲੱਕੜ ਤੁਹਾਡੇ ਬਹੁਤ ਜ਼ਰੂਰੀ ਥਾਂ ਤੇ ਕੰਮ ਆਉਣੀ ਚਾਹੀਦੀ, ਉਹਨੂੰ ਫੂਕੋ ਨਾ, ਤੇ ਨਾਲ ਦੀ ਨਾਲ ਉੱਥੇ ਦਰਖਤ ਲੱਗਣੇ ਚਾਹੀਦੇ ਨੇ। ਜੇ ਤੁਸੀਂ ਦਰਖਤ ਕੱਟੇ ਆ ਕਿਸੇ ਵਜ੍ਹਾ ਕਰਕੇ, ਤੇ ਉੱਥੇ ਉੱਥੇ ਤੁਸੀਂ ਨਾਲ ਦੀ ਨਾਲ ਬੂਟੇ ਤਿਆਰ ਕਰਕੇ ਲਗਾਓ। ਮੈਂ ਤਾਂ ਇਹ ਕਹਾਂਗੀ।
Thank you.
Kashmir ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਨੂਰੀ ਮੈਮ ਦੇ ਜਿਹੜੇ ਘਰ ਦੇ ਬਾਹਰ ਪਲਾਂਟੇਸ਼ਨ ਕਰ ਰਹੇ ਹੋ ਆਪਣੀ ਸੰਸਥਾ ਦੇ ਨਾਲ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਹਮੇਸ਼ਾ ਹੀ ਆਪ ਸਭਨਾਂ ਨੂੰ ਬੇਨਤੀ ਕਰਦਾ ਆ ਕਿ ਸਾਨੂੰ ਤੁਸੀਂ ਸਿਰਫ ਜਗ੍ਹਾ ਦਿਓ, ਬੂਟਾ ਲੈ ਕੇ ਆਉਣਾ ਤੇ ਲਾ ਕੇ ਜ਼ਿੰਮੇਵਾਰੀ ਹੋਏਗੀ ਸਾਡੀ।
ਉਸ ਦੇ ਤਹਿਤ ਮੈਮ ਨੂਰੀ ਜੀ ਤੇ ਸਾਡੇ ਬਿੱਟੂ ਵੀਰ ਜੀ ਦੇ ਨਾਲ ਸੰਪਰਕ ਹੋਇਆ ਤੇ ਇਹਨਾਂ ਨੇ ਸਾਡਾ ਦੇਖੋ welcome ਕੀਤਾ, ਸਾਨੂੰ ਬੜੀ ਖੁਸ਼ੀ ਹੋਈ। ਇੱਕ ਇੰਟਰਨੈਸ਼ਨਲ ਸਿੰਗਰ ਨੇ, ਇਹ ਕੁਦਰਤ ਨੂੰ ਇੰਨਾ ਪਿਆਰ ਕਰਦੇ ਨੇ, ਇਹਨਾਂ ਦੇ ਘਰ ਦੇ ਅੰਦਰ ਬਹੁਤ ਸੋਹਣੇ ਪਲਾਂਟ ਨੇ ਤੇ ਗੱਲ ਕਰੀਏ 25-25 ਸਾਲ ਤੋਂ ਵੱਧ ਦੇ ਮੋਰ ਬੈਠੇ ਨੇ ਇਹਨਾਂ ਦੇ ਘਰ ਦੇ ਅੰਦਰ। ਇਹ ਪ੍ਰਕਿਰਤੀ ਨੂੰ ਇੰਨਾ ਪਿਆਰ ਕਰਦੇ ਨੇ। ਅਸੀਂ ਸਗੋਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਮੈਮ ਜੀ ਨੇ ਸਾਡੇ ਕੋਲ ਬੁਲਾਇਆ, ਬੜੇ ਪਿਆਰ ਸਤਿਕਾਰ ਨਾਲ ਚਾਹ ਪਾਣੀ ਵੀ ਪਿਲਾਇਆ। ਹੁਣ ਦੇਖੋ ਸਾਡੇ ਨਾਲ ਪਲਾਂਟੇਸ਼ਨ ਵੀ ਕਰਾਉਣ ਲੱਗੇ ਆ। ਅਸੀਂ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਹਰ ਮੈਦਾਨ ਫਤਿਹ ਸੇਵਾ ਦਲ ਦਾ ਇਹਨਾਂ ਨੇ ਨਾਮ ਲੈ ਕੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਇਹਨਾਂ ਦੇ ਨਾਲ ਜੁੜੋ, ਬੂਟਾ ਲੈ ਕੇ ਆਉਣਾ ਤੇ ਲਾ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹਰ ਮੈਦਾਨ ਫਤਿਹ ਸੇਵਾ ਦਲ ਦੀ ਹੋਵੇਗੀ। ਤੇ ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ। ਠੀਕ ਹੈ ਜੀ।
ਨਹੀਂ, ਧੰਨਵਾਦ।
ਤੇ ਜਦੋਂ ਵੀ ਤੁਸੀਂ ਸਾਨੂੰ ਹੁਕਮ ਲਾਓਗੇ, ਅਸੀਂ ਤੁਹਾਡੇ ਨਾਲ ਹਾਂ।
ਇਹ ਆਪਣੀ ਸਭ ਦੀ ਡਿਊਟੀ ਆ।
ਜੀ।
ਇਹ ਤਾਂ ਚਲੋ ਮਹਾਰਾਜ ਦੀ ਕਿਰਪਾ ਕਿ